ਝੂਠਾ ਪਰਚਾ ਪੈ ਗਿਆ ਸੀ। ਪਹਿਲਾਂ ਮੈਂ ਨਾਬਾਲਗ ਜੇਲ੍ਹ ਕੱਟੀ ਹੈ ਫਰੀਦਕੋਟ ਆਪਣੇ।
ਠੀਕ ਹੈ ਜੀ।
ਉਸ ਤੋਂ ਬਾਅਦ ਗੈਂਗਵਾਰ ਹੋ ਗਈ।
ਠੀਕ ਹੈ ਜੀ।
ਮੈਂ ਫਿਰ ਆਪਣੇ ਨੇੜੇ ਤੇੜੇ ਦੇ ਸਾਰੇ ਜ਼ਿਲ੍ਹਿਆਂ ਦੀਆਂ ਜੇਲ੍ਹਾਂ ਕੱਟੀਆਂ ਜੀ। ਅਸਲੇ ਦਾ ਸ਼ੌਂਕ ਸੀਗਾ। ਅਸਲਾ ਜੀ ਅਸੀਂ ਮੁਲਾਜ਼ਮਾਂ ਤੋਂ ਲੈਤਾ ਸੀ ਤੇ ਮੁਲਾਜ਼ਮ ਨੇ ਸਾਡੇ ਤੇ ਪਰਚਾ ਪਾਤਾ ਜੀ। ਇੱਕ ਮੰਡਲ ਜਰਦਾ ਵਲੇਟ ਕੇ ਜਾਂ ਕੋਈ ਵੀ ਚੀਜ਼ ਸਿੱਟਣੀ ਆ, ਉਹਦੀ ਬੋਲਾਂ ਬਣਾ ਕੇ ਜੇਲ੍ਹ ਦੀ ਕੰਧ ਉੱਤੋਂ ਦੀ ਸਿੱਟੀਆਂ ਜਾਂਦੀਆਂ। ਉਹ ਜਿਹੜਾ ਤਕੜਾ ਬੰਦਾ ਉਹਨੂੰ ਉਹੀ ਚੱਕੂਗਾ, ਉਹ ਜੇਲ੍ਹ ਦੀ ਬੰਦੀ ਕਰਾ ਦਿੰਦਾ ਉਸ ਟਾਈਮ, ਜਿਸ ਟਾਈਮ ਉਸਨੇ ਫੈਂਕਾ ਚੱਕਣਾ। ਜਿਹੜੇ ਮਾੜੇ ਬੰਦੇ ਜੀ ਉਹ ਤਾਂ ਫਿਰ ਡਿੱਗੀ ਵਰਤਦੇ ਆ।
ਹਾਂਜੀ ਮਿੱਤਰੋ, ਕੀ ਹਾਲ ਹੈ? ਤੇ ਅੱਜ ਦੀ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਹੈ, ਕਿਉਂਕਿ ਆਪਾਂ ਮਿਲਾ ਰਹੇ ਹਾਂ ਤੁਹਾਨੂੰ ਇਹੋ ਜਿਹੇ ਨੌਜਵਾਨ ਨਾਲ ਜਿਹਨੇ ਜੇਲ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਸਮਾਂ ਬਿਤਾਇਆ ਤੇ ਕਿਵੇਂ ਉੱਥੇ ਬੰਦੇ ਮਰਵਾਏ ਜਾਂਦੇ ਆ, ਕਿਵੇਂ ਉੱਥੋਂ ਸਮਗਲਿੰਗ ਹੁੰਦੀ ਆ, ਅੰਦਰ ਬਹਿ ਕੇ ਬਾਹਰ ਬੰਦੇ ਕਿਵੇਂ ਮਰਵਾਏ ਜਾਂਦੇ ਆ। ਆਜੋ ਮਿਲਾਉਣੇ ਆ ਤੁਹਾਨੂੰ ਇਹੋ ਜਿਹੇ ਨੌਜਵਾਨ ਨਾਲ, ਆਜੋ ਵੀ। ਹਾਂਜੀ ਬਾਈ, ਸਵਾਗਤ ਹੈ ਤੁਹਾਡਾ।
ਧੰਨਵਾਦ ਜੀ।
ਤੇ ਤੁਹਾਡਾ ਨਾਮ ਕੀ ਹੈ ਬਾਈ?
ਮੇਰਾ ਨਾਂ ਸ਼ਹਿਰੀ ਹੈ ਜੀ।
ਤੇ ਤੁਹਾਡਾ ਬਾਈ ਜੀ ਸਫ਼ਰ ਜੇਲ੍ਹਾਂ ਦਾ ਕਿੱਥੋਂ ਸ਼ੁਰੂ ਹੋਇਆ?
ਮੇਰਾ ਨੌਵੀਂ ਕਲਾਸ 'ਚ ਹੋਇਆ ਬਾਈ ਜੀ।
ਤੇ ਉਹ ਕਿਵੇਂ ਹੋਇਆ ਬਾਈ, ਸਾਨੂੰ ਸਾਰਾ ਦੱਸੋ।
ਬਸ ਜੀ ਨੌਵੀਂ ਕਲਾਸ 'ਚ ਵੀ ਝੂਠਾ ਪਰਚਾ ਪੈ ਗਿਆ ਸੀ। ਪਹਿਲਾਂ ਮੈਂ ਨਾਬਾਲਗ ਜੇਲ੍ਹ ਕੱਟੀ ਹੈ ਫਰੀਦਕੋਟ ਆਪਣੇ।
ਠੀਕ ਹੈ ਜੀ।
ਉਸ ਤੋਂ ਬਾਅਦ ਗੈਂਗਵਾਰ ਹੋ ਗਈ।
ਠੀਕ ਹੈ ਜੀ।
ਮੈਂ ਫਿਰ ਆਪਣੇ ਨੇੜੇ ਤੇੜੇ ਦੇ ਸਾਰੇ ਜ਼ਿਲ੍ਹਿਆਂ ਦੀਆਂ ਜੇਲ੍ਹਾਂ ਕੱਟੀਆਂ ਜੀ। ਸਰਸਾ, ਬਠਿੰਡਾ, ਫਰੀਦਕੋਟ, ਨਾਭਾ ਨੂਭਾ ਕੋਈ ਜੇਲ੍ਹ ਨਹੀਂ ਆਪਣੀ ਰਹੀ।
ਅੰਦਾਜ਼ਾ ਕਿੰਨੀਆਂ ਕੁ ਜੇਲ੍ਹਾਂ ਕੱਟੀਆਂ ਤੁਸੀਂ?
10-12 ਜੇਲ੍ਹਾਂ ਕੱਟੀਆਂ ਜੀ।
ਠੀਕ ਹੈ। ਝੂਠਾ ਪਰਚਾ ਫਿਰ ਤੁਹਾਡੇ ਤੇ ਕਿਵੇਂ ਪਾਇਆ ਗਿਆ, ਉਹ ਕੋਈ ਕੀ ਹਾਲਾਤ ਬਣੇ, ਉਹ ਸਾਨੂੰ ਦੱਸੋ ਸਾਰਾ ਸਾਡੇ ਚੈਨਲ ਤੇ।
ਇਹ ਬਸ ਜੀ ਮੁਲਾਜ਼ਮ ਵਿਕ ਜਾਂਦੇ ਜੀ, ਪੈਸੇ ਕਰਕੇ ਦੂਸਰੇ ਤੇ ਪਰਚਾ ਪਾਇਆ ਜਾਂਦਾ ਜੀ। ਤੇ ਉਸ ਤੋਂ ਬਾਅਦ ਬਸ ਵੀ ਜੁਰਮ ਦੀ ਦੁਨੀਆ 'ਚ ਆ ਜਾਂਦਾ ਬੰਦਾ।
ਨਹੀਂ, ਤਾਂ ਵੀ ਤੁਹਾਡੇ ਤੇ ਕੀ ਕਹਾਣੀ ਬਣੀ ਉਹ ਪਹਿਲੀ ਜਿਹੜੀ ਤੁਹਾਡੀ ਨਾਬਾਲਗ ਦੇ ਵਿੱਚ ਤੁਹਾਡਾ ਝੂਠਾ ਪਰਚਾ ਪੈ ਗਿਆ, ਕੋਈ ਯਾਦ ਹੈਗੀ ਤੁਹਾਨੂੰ ਗੱਲ?
ਹਾਂਜੀ, ਯਾਦ ਆਈ ਕਹਾਣੀ।
ਹਾਂ, ਫਿਰ ਦੱਸੋ ਜੀ।
ਸਟਾਰਟਿੰਗ ਤੋਂ ਬਸ ਜੀ ਵੀ ਫੀਲਿੰਗ ਹੁੰਦੀ ਹੈ ਬੰਦੇ ਦੀ ਅੱਡੋ ਅੱਡੀ।
ਹਾਂਜੀ।
ਇਕੱਲੀ ਫੀਲਿੰਗ 'ਚ ਹੀ ਬਸ ਜੀ ਵੀ ਅਸਲੇ ਦਾ ਸ਼ੌਂਕ ਸੀਗਾ।
ਅੱਛਾ ਜੀ, ਉਹ ਕੀ ਕਰ ਬੈਠੇ ਤੁਸੀਂ ਫਿਰ?
ਅਸਲਾ ਜੀ ਅਸੀਂ ਮੁਲਾਜ਼ਮਾਂ ਤੋਂ ਲੈਤਾ ਸੀ ਤੇ ਮੁਲਾਜ਼ਮ ਨੇ ਸਾਡੇ ਤੇ ਪਰਚਾ ਪਾਤਾ ਜੀ।
ਅੱਛਾ, ਮੁਲਾਜ਼ਮਾਂ ਤੋਂ ਲਿਆ ਸੀ।
ਤੇ ਮੁਲਾਜ਼ਮ ਨੇ ਪਰਚਾ ਪਾਤਾ। ਉਸ ਤੋਂ ਬਾਅਦ ਬਸ ਗੈਂਗਵਾਰੀ ਹੋ ਗਈ, ਆਪਣਾ ਵੀ ਗੈਂਗ 'ਚ ਰਲ ਗਿਆ, ਉਹ ਜਿਹੇ ਬੰਦਿਆਂ ਨਾਲ ਰਲ ਗਿਆ ਜੇਲ੍ਹ 'ਚ, ਰਿਲੇਸ਼ਨ ਵੱਧਦੇ ਗਏ।
ਠੀਕ ਹੈ ਜੀ। ਅੱਛਾ, ਗੈਂਗਸਟਰ ਅੱਛਾ, ਜੇਲ੍ਹ ਦੇ ਵਿੱਚ ਰਲ ਗਏ।
ਹਾਂਜੀ, ਰਿਲੇਸ਼ਨ ਵੱਧਦੇ ਗਏ ਜੀ।
ਤੇ ਉੱਥੇ ਫਿਰ ਤੁਸੀਂ ਜੇਲ੍ਹ ਦੇ ਕੋਈ ਹਾਲਾਤ, ਜੇਲ੍ਹਾਂ ਦੇ ਵਿੱਚ ਕੀ ਕੁਝ ਹੋ ਰਿਹਾ?
ਜੇਲ੍ਹ ਦੇ ਹਾਲਾਤ ਜੀ, ਜਿਹੜਾ ਬੰਦਾ ਤਾਂ ਨਸ਼ਾ ਕਰਦਾ ਉਹਦੇ ਲਈ ਤਾਂ ਜੇਲ੍ਹ ਬਹੁਤ ਔਖੀ ਆ।
ਠੀਕ ਹੈ ਜੀ। ਨਹੀਂ, ਜੇਲ੍ਹਾਂ ਦੇ ਵਿੱਚ ਫਿਰ ਨਸ਼ਾ ਵੀ ਜਾਂਦਾ ਜੀ, ਵਿਕਦਾ ਜੀ?
ਨਸ਼ਾ ਆਮ ਆ ਜੀ, ਇਕੱਲੀ ਜਨਾਨੀ ਨਹੀਂ ਮਿਲਦੀ ਜੀ, ਨਸ਼ਾ ਬਹੁਤ ਮਿਲਦਾ ਜੀ।
ਠੀਕ ਹੈ, ਜੇਲ੍ਹਾਂ ਦੇ ਵਿੱਚ।
ਹਾਂਜੀ।
ਤੇ ਤੁਹਾਡਾ ਫਿਰ ਕਿੰਨੀ ਉਮਰ ਦੇ ਵਿੱਚ ਤੁਸੀਂ ਸੀਗੇ ਉਦੋਂ, ਜਾਣੀ ਕਿ ਜਦੋਂ ਪਹਿਲਾ ਪਰਚਾ ਪਿਆ ਤੁਹਾਡੇ ਤੇ?
ਮੈਂ 16 ਸਾਲ ਦੀ ਉਮਰ 'ਚ ਜਾ ਵੜਿਆ ਸੀ।
16 ਸਾਲ ਦੀ।
ਹਾਂਜੀ।
ਫਿਰ ਉਦੋਂ ਮਗਰੋਂ ਦੂਜਾ ਪਰਚਾ ਫਿਰ ਕਿਹੜੇ ਤਰੀਕੇ ਨਾਲ ਕੀ ਹੋਇਆ ਫਿਰ?
ਉਸ ਤੋਂ ਬਾਅਦ ਬਸ ਹੀ ਯਾਰ ਦੋਸਤ ਮਿਲ ਗਏ ਵੀ ਮੈਂ ਜਿਹੜੇ ਬੰਦਿਆਂ ਨੂੰ ਜਾਣਦਾ ਵੀ ਨਹੀਂ ਸੀ, ਪੁਲਿਸ ਮੁਲਾਜ਼ਮਾਂ ਨੇ ਉਹਨਾਂ ਨਾਲ ਮੇਰਾ ਵੀ ਸੰਬੰਧ ਜੋੜਤਾ। ਫਰੀਦਕੋਟ ਦੇ ਬੰਦੇ ਸੀ।
ਅੱਛਾ ਜੀ।
ਵੀ ਮੈਂ ਜੈਤੋ ਦਾ ਰਹਿਣ ਵਾਲਾ, ਮੈਨੂੰ ਫਰੀਦਕੋਟ ਵਾਲਿਆਂ ਨਾਲ ਜੋੜਿਆ ਗਿਆ ਅਤੇ ਮੇਰੇ ਉਹ ਜਿਹੇ ਲਿੰਕ ਬਣ ਗਏ ਬਸ ਉਹ ਜਿਹੇ ਬੰਦਿਆਂ ਨਾਲ ਅਤੇ ਕੰਮ ਵੱਧ ਗਿਆ ਅੱਗੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਨਹੀਂ, ਉਹਨਾਂ ਨਾਲ ਫਿਰ ਆਏ ਆ ਵੀ ਅੱਛਾ, ਮੁਲਾਜ਼ਮਾਂ ਨੇ ਤੁਹਾਨੂੰ?
ਹਾਂਜੀ, ਮੈਂ ਉਹ ਬੰਦਿਆਂ ਨੂੰ ਜਾਣਦਾ ਵੀ ਨਹੀਂ ਸੀ ਜੋ ਮੇਰੇ ਕੇਸ ਵਾਰ ਸੀ ਪਹਿਲੇ।
ਠੀਕ ਹੈ ਜੀ।
ਪਹਿਲਾਂ ਜਿਹੜੇ ਬੰਦਿਆਂ ਨਾਲ ਮੈਨੂੰ ਜੋੜਿਆ ਗਿਆ, ਮੈਂ ਉਹ ਬੰਦਿਆਂ ਨੂੰ ਜਾਣਦਾ ਨਹੀਂ ਸੀ, ਉਹਨਾਂ ਨੂੰ ਮੁਲਾਜ਼ਮ ਹੀ ਜਾਣਦੇ ਸੀ। ਉਹ ਮੈਨੂੰ ਨਹੀਂ ਜਾਣਦੇ ਸੀ, ਮੈਂ ਉਹਨਾਂ ਨੂੰ ਨਹੀਂ ਜਾਣਦਾ ਸੀ।
ਠੀਕ ਹੈ।
ਉਹ ਬੰਦਿਆਂ 'ਤੇ ਪਰਚੇ ਪਹਿਲਾਂ ਹੀ ਬਹੁਤ ਸੀ ਅਤੇ ਮੇਰੇ 'ਤੇ ਪਹਿਲਾ ਪਰਚਾ ਸੀ, ਉਹਨਾਂ ਨਾਲ ਮੈਨੂੰ ਜੋੜਿਆ ਗਿਆ।
ਠੀਕ ਹੈ ਜੀ। ਹਾਂਜੀ।
ਉਸ ਤੋਂ ਜੋੜਨ ਤੋਂ ਬਾਅਦ ਬਸ ਉਹਨਾਂ ਨਾਲ ਵੀ ਭਰਾਵਾਂ ਹੀ ਰਹਿਣ ਲੱਗ ਗਏ। ਉਹਨਾਂ ਦੇ ਕੰਮ ਸਾਨੂੰ ਕੱਢਣੇ ਪੈਂਦੇ ਆ, ਵੀ ਭਰਾਵਾਂ ਦੇ ਕੰਮ ਕੱਢਣੇ ਪੈਂਦੇ ਆ।
ਠੀਕ ਹੈ, ਭਰਾਵੀਂ ਰਹਿਣ ਲੱਗ ਗਏ ਉਹਨਾਂ ਨਾਲ ਤੁਸੀਂ।
ਭਰਾਵੀਂ ਰਹਿਣ ਲੱਗ ਗਏ, ਭਰਾਵਾਂ ਦੇ ਚੱਕਰ 'ਚ ਹੀ ਬਸ ਆਹ 2024 ਚੱਲ ਪਿਆ, ਹੁਣ ਤਾਂ ਜੇਲ੍ਹਾਂ ਹੀ ਕੱਟਦੇ ਆ ਜੀ।
ਠੀਕ ਹੈ ਜੀ। ਕੋਈ ਵੱਡਾ ਗੈਂਗਸਟਰ ਤੁਹਾਨੂੰ ਕੋਈ ਮਿਲਿਆ ਹੋਵੇ ਜੇਲ੍ਹ ਦੇ ਵਿੱਚ, ਕਿੱਥੇ ਕਿੱਥੇ ਰਹੇ ਹੋ ਤੁਸੀਂ?
ਮੈਂ ਜੀ ਆਪਣੇ ਕਾਫੀ ਜ਼ਿਲ੍ਹੇ 'ਚ ਰਿਹਾ ਗੈਂਗਸਟਰ।
ਨਾਮੀ ਗੈਂਗਸਟਰ ਕੋਈ ਮਿਲਿਆ ਹੋਵੇ?
ਨਾਮੀ ਦਾ ਹੀ ਹੁਣ ਨਾਮ ਨਹੀਂ ਨਾ ਲੈ ਸਕਦੇ ਜੀ।
ਠੀਕ ਹੈ ਜੀ।
ਵੀ ਉਹ ਆਪਣੇ ਸਾਰੇ ਭਰਾ, ਨਾਮ ਕਿਹਦਾ ਲੈ ਦਈਏ ਜੀ?
ਨਹੀਂ, ਤੇ ਕਿਹੜੇ ਗਰੁੱਪ ਦੇ ਵਿੱਚ ਫਿਰ ਤੁਸੀਂ, ਗਰੁੱਪ ਵੀ ਬਣੇ ਨਾ ਤੁਹਾਡੇ ਵੀ?
ਗਰੁੱਪ ਹਾਂਜੀ, ਫਰੀਦਕੋਟ ਜ਼ਿਲ੍ਹੇ 'ਚ ਗਰੁੱਪ ਬਣ ਗਏ ਸੀ ਸਾਡੇ ਪਹਿਲੀ ਵਾਰੀ।
ਹਾਂ, ਤੇ ਉਹ ਕਿਹੜੇ ਗਰੁੱਪ ਦੇ ਨਾਲ ਤੁਸੀਂ ਜ਼ਿਆਦਾ ਜੁੜੇ ਹੋਏ?
ਮੈਂ ਬੰਬੀਹਾ ਗਰੁੱਪ ਨਾਲ ਜ਼ਿਆਦਾ ਜੁੜਿਆ ਜੀ।
ਅੱਛਾ, ਬੰਬੀਹਾ ਗਰੁੱਪ ਨਾਲ ਜੁੜੇ।
ਹਾਂਜੀ, 2015 'ਚ ਲਾਰੈਂਸ ਵੀ ਰਿਹਾ ਜੋ ਫਰੀਦਕੋਟ ਆਪਣੇ।
ਠੀਕ ਹੈ।
ਉਦੋਂ ਆਪਾਂ।
ਲਾਰੈਂਸ ਇੱਥੇ ਰਿਹਾ?
ਹਾਂਜੀ।
ਬਿਸ਼ਨੋਈ?
ਹਾਂਜੀ, ਲਾਰੈਂਸ ਬਿਸ਼ਨੋਈ ਜੀ। ਸਾਡਾ ਪਹਿਲਾਂ ਵੀ ਮੈਂ ਬੰਬੀਹਾ ਗਰੁੱਪ 'ਚ ਸੀਗਾ।
ਹਾਂ।
ਸਾਡੀ ਵੀ ਜੇਲ੍ਹ 'ਚ ਕਾਫੀ ਲੜਾਈ ਵੀ ਹੋਈ ਸੀਗੀ ਲਾਰੈਂਸ ਗਰੁੱਪ ਨਾਲ।
ਠੀਕ ਹੈ। ਅੱਛਾ, ਲਾਰੈਂਸ ਉਹ ਗਰੁੱਪ ਨਾਲ ਲੜਾਈ ਹੋ ਗਈ ਸੀ?
ਹਾਂਜੀ, ਜੇਲ੍ਹ 'ਚ, ਜੇਲ੍ਹ ਅੰਦਰ ਹੋਈ ਹੈ ਜੀ।
ਉਹ ਕਿਵੇਂ ਕਿਵੇਂ ਲੜਾਈ ਹੋਈ, ਕੀ ਗੱਲ ਬਣੀ?
ਉਹ ਟੁੱਲੂ ਹੀ ਬਸ, ਉੱਥੇ ਤਾਂ ਹੀ ਲੱਤ ਬਾਂਹ ਤੋੜਨੀ ਆਮ ਗੱਲ ਆ ਜੇਲ੍ਹ 'ਚ ਜੀ।
ਠੀਕ ਹੈ ਜੀ।
ਲੱਤ ਬਾਂਹ ਤਾਂ ਉੱਥੇ ਜੀ ਮੂਲੀਏ ਨੂੰ ਤੋੜ ਦਿੰਦੇ ਆ।
ਨਹੀਂ, ਤੁਹਾਡੇ ਇਹ ਹਾਲਾਤ ਬਣਾਏ ਗਏ ਹੈ?
ਹਾਂਜੀ, ਇਹ ਸਰਕਾਰਾਂ ਬਣਾਉਂਦੀਆਂ ਜੀ ਜਾਂ ਸਰਕਾਰਾਂ ਦੇ ਮੁਲਾਜ਼ਮ ਬਣਾਉਂਦੇ ਆ। ਇੱਕ ਪੈਸੇ ਕਰਕੇ ਬਸ ਜ਼ਿੰਦਗੀ ਗਾਲੀ ਜਾਂਦੀ ਆ। ਗੈਂਗਸਟਰੀ ਜਿਹੜੀ ਪੈਂਦੀ ਹੈ, ਇਹ ਮੁਲਾਜ਼ਮਾਂ ਦੇ ਰਾਹੀਂ ਪੈਂਦੀ ਆ। ਇਹ ਮੁਲਾਜ਼ਮ ਇੱਕ ਪੈਸੇ ਕਰਕੇ ਬਸ ਵੀ ਬੰਦੇ ਦੇ ਪਰਚਾ ਪਾ ਦਿੰਦੇ ਆ, ਉਸ ਤੋਂ ਬਾਅਦ ਗੈਂਗਸਟਰ ਪੈਦਾ ਹੋ ਜਾਂਦਾ।
ਅੱਛਾ, ਉਦੋਂ ਮਗਰੋਂ ਗੈਂਗਸਟਰ ਪੈਦਾ ਹੋ ਜਾਂਦਾ।
ਗੈਂਗਸਟਰ ਪੈਦਾ ਮਾਂ ਨਹੀਂ ਪੈਦਾ ਕਰਦੀ ਗੈਂਗਸਟਰ ਕਿਸੇ ਦੀ, ਉਸ ਨੂੰ ਪੁਲਿਸ ਵਾਲਾ ਪੈਦਾ ਕਰਦਾ। ਕੋਈ ਵੀ ਮੁਲਾਜ਼ਮ, CI police ਮੁਲਾਜ਼ਮ ਉਸ ਨੂੰ ਗੈਂਗਸਟਰ ਨੂੰ ਪੈਦਾ ਕਰਦਾ।
ਠੀਕ ਹੈ ਜੀ।
ਹਾਂਜੀ।
ਹਾਂਜੀ ਮਿੱਤਰੋ, ਇਹ ਪੰਜਾਬ ਦੇ ਹਾਲਾਤ ਕਿਹੜੇ ਤਰੀਕੇ ਨਾਲ ਤੇ ਕਿਵੇਂ ਬਣਾਏ ਜਾਂਦੇ ਆ, ਤੁਹਾਡੇ ਸਾਹਮਣੇ ਆ। ਅਸੀਂ ਬਾਹਲਾ ਕੁਝ ਨਹੀਂ ਕਹਿਣਾ ਚਾਹੁੰਦੇ, ਸਰਕਾਰਾਂ ਦੇ ਖਿਲਾਫ ਵੀ ਨਹੀਂ ਅਸੀਂ ਬੋਲਣਾ ਚਾਹੁੰਦੇ, ਪਰ ਬੇਨਤੀ ਆ ਵੀ ਜੇ ਤੁਸੀਂ ਆਪ ਹੀ ਯਾਰ ਮਿੱਤਰੋ ਥੋੜ੍ਹਾ ਜਿਹਾ ਸਮਝੋ, ਪੰਜਾਬ ਨੂੰ ਸਮਝੋ ਵੀ ਪੰਜਾਬ ਕੀ ਚੀਜ਼ ਹੈ। ਇਕੱਲਾ ਪੰਜਾਬ ਕਹਿੰਦੇ ਜਿਵੇਂ ਕਹਿੰਦੇ ਆ ਵੀ ਖਾਲਿਸਤਾਨ ਨਹੀਂ ਹੈਗੇ ਕੋਈ, ਕਈ ਕੋਈ ਹੋਰ ਗਰੁੱਪ ਆ ਵੀ ਜਾਣੀ ਕਿ ਆਪਣੇ ਹਿੰਦੂ ਭਾਈਚਾਰਾ ਹੋ ਗਏ ਤੇ ਹੋਰ ਵੀ ਹੋ ਗਏ, ਠੀਕ ਹੈ ਨਾ। ਜ਼ਿਆਦਾ ਗੈਂਗਸਟਰ ਗਰੀਬਾਂ ਦੇ ਬਣਦੇ ਆ, ਹਨਾ, ਗਰੀਬ ਪਰਿਵਾਰ ਚੋਂ ਜ਼ਿਆਦਾ ਉੱਠਦੇ ਆ।
ਪਰਚਾ ਗਰੀਬ 'ਤੇ ਪੈ ਜਾਂਦਾ ਜੀ, ਗਰੀਬ ਪਰਿਵਾਰ 'ਚ ਬਣੂਗਾ ਜੀ ਗੈਂਗਸਟਰ।
ਹਾਂ
ਜਿਹੜਾ ਅਮੀਰ ਆ ਉਹ ਤਾਂ ਪੈਸਾ ਦੇ ਕੇ ਨਿਕਲ ਜਾਂਦਾ, ਗਰੀਬ ਫਸ ਜਾਂਦਾ। ਗੈਂਗਸਟਰ ਕੌਣ ਬਣੂਗਾ? ਗਰੀਬ ਹੀ ਬਣੂਗਾ। ਅੰਦਰ ਮਿਲਣਾ ਪੈਂਦਾ ਉਹਨੂੰ ਉਹ ਜਿਹੇ ਬੰਦਿਆਂ ਨਾਲ ਜੀ।
ਠੀਕ ਹੈ ਜੀ। ਨਹੀਂ ਫਿਰ ਗਰੀਬਾਂ ਦੀ ਸਹੀ ਗੱਲ ਆ, ਗੈਂਗਸਟਰ ਜ਼ਿਆਦਾ ਬਣਦੇ।
ਹਾਂਜੀ।
ਹਾਂਜੀ ਮਿੱਤਰੋ, ਇਹ ਤੁਹਾਨੂੰ ਇੱਕ ਮੈਸੇਜ ਦਿੰਦੇ ਹਾਂ ਅਸੀਂ, ਵੀਡੀਓ ਤਾਂ ਹੋਰ ਲੰਮੀ ਕਰਾਂਗੇ, ਮਾੜਾ ਜਿਹਾ ਮੈਂ ਬੋਲਣਾ ਚਾਹੁੰਦਾ ਕਿ ਆਪਦੇ ਦਿਮਾਗ ਨਾਲ ਆਪ ਸਮਝੋ ਵੀ ਕਿੱਧਰ ਨੂੰ ਲਿਜਾਣਾ ਚਾਹੁੰਦੇ ਆ ਪੰਜਾਬ ਨੂੰ। ਪੰਜਾਬ ਇੱਕ ਸਿਉਣੇ ਦੀ ਚਿੜੀ ਹੈ। ਪੰਜਾਬ ਦੀ ਮਿੱਟੀ, ਕੈਨੇਡਾ ਉੱਠ ਜਾਓ, ਅਮਰੀਕਾ ਉੱਠ ਜਾਓ, ਜਿੱਥੇ ਮਰਜ਼ੀ ਉੱਠ ਜਾਓ ਬਾਈ, ਪੰਜਾਬ ਦੀ ਮਿੱਟੀ ਨੂੰ ਇੱਕ ਦਿਨ ਤੁਸੀਂ ਤਰਸੋਗੇ ਜੇ ਕਿਸੇ ਦੇ ਹੱਕ 'ਚ ਹੋ ਗਈ ਇਹ। ਤੇ ਇਹ ਨਹੀਂ ਵੀ ਇਕੱਲਾ ਇੱਥੇ ਖਾਲਿਸਤਾਨ ਹੀ ਚਾਹੀਦਾ, ਮੈਂ ਉਹਦੇ ਹੱਕ 'ਚ ਵੀ ਨਹੀਂ ਗਾ, ਖਾਲਿਸਤਾਨ ਦੇ ਹੱਕ 'ਚ ਵੀ ਨਹੀਂ ਗਾ, ਪਰ ਪੰਜਾਬ ਦੇ ਹੱਕ 'ਚ ਮੈਂ ਹੈਗਾ। ਪੰਜਾਬੀ ਬੋਲੋ, ਆਪਦੇ ਪੰਜਾਬ ਦੇ ਵਿੱਚ ਰਹੋ ਤੇ ਪੰਜਾਬ ਦੇ ਹੱਕ 'ਚ ਰਹੋ, ਇਹੀ ਕਹਿਣਾ ਚਾਹੁੰਦਾ। ਪੰਜਾਬ ਦੇ ਕਿੰਨੇ ਮੁੰਡੇ ਯਾਰ ਨਸ਼ਿਆਂ ਦੇ ਵਿੱਚ ਵੀ ਬਹੁਤ ਮੁੰਡੇ ਸਰਕਾਰਾਂ ਮਾਰ ਰਹੀਆਂ ਹਨ।
ਹਾਂਜੀ, ਨਸ਼ਾ ਸਰਕਾਰ ਕਰ ਰਹੀ ਹੈ ਜੋ ਕੁਝ ਕਰ ਰਹੀ ਹੈ, ਨਸ਼ਾ ਆਮ ਅੰਦਰ ਹੀ।
ਅੱਛਾ, ਨਸ਼ਾ ਬਹੁਤ ਵਿਕ ਰਿਹਾ।
ਬਹੁਤ ਨਸ਼ਾ ਜਾ ਰਿਹਾ ਜੀ। ਇਹ ਨਸ਼ਾ ਕਿੱਥੋਂ ਆਉਂਦਾ ਦੱਸ ਦਿਓ ਤੁਸੀਂ।
ਕਿ ਕਿਹੜੇ ਤਰੀਕੇ ਨਾਲ ਜਾ ਰਿਹਾ ਉਹ ਨਸ਼ਾ, ਕੋਈ ਪਤਾ ਹੈ ਤੁਹਾਨੂੰ?
ਇਹ ਤਾਂ ਹੁਣ ਜੀ ਸਿਸਟਮ ਦੇ ਹਿਸਾਬ ਨਾਲ ਪੈਸੇ ਵਾਲਾ ਬੰਦਾ ਕੁਛ ਵੀ ਕਰ ਸਕਦਾ ਜੀ, ਨਸ਼ਾ ਮੰਗਾ ਸਕਦਾ ਅੰਦਰ।
ਠੀਕ ਹੈ।
ਨਸ਼ਾ ਆਮ ਹੈ ਜੀ।
ਅੰਦਰ ਨਸ਼ਾ ਵੇਚ ਰਹੇ ਆ।
ਨਸ਼ਾ ਵੇਚ ਰਹੇ ਜੀ ਬਾਹਰ ਜੀ, ਅਫੀਮ ਦੀ ਬਲੈਕ ਕਰ ਲਓ ਅਤੇ ਅੰਦਰ ਜਰਦੇ ਦੀ ਬਲੈਕ ਕਰ ਲਓ ਜੀ।
ਨਸ਼ਾ ਤਾਂ ਆਪਣੇ ਪੰਜਾਬ ਦੇ ਵਿੱਚ ਹਜੇ ਵੀ ਬਹੁਤ ਆਮ ਵਿਕ ਰਿਹਾ।
ਨਹੀਂ ਜਿਹੜੀ
ਕਿਉਂ ਵਿਕ ਰਿਹਾ? ਖਾਣ ਵਾਲੇ ਸੋਚੋ, ਜਿਹੜੇ ਆਪਣੇ ਪੰਜਾਬੀ ਵੀਰ ਨਸ਼ਾ ਵੇਚਦੇ ਆ ਉਹ ਵੀ ਸਮਝੋ ਕੁਛ ਯਾਰ, ਪੰਜਾਬ ਦੇ ਹੱਕ ਦੇ ਵਿੱਚ ਰਹੋ। ਪੰਜਾਬ ਨੂੰ ਪੰਜਾਬੀ ਹੀ ਖਰਾਬ ਕਰ ਰਹੇ ਆ। ਹੁਣ ਇਸ ਟਾਈਮ ਤੇ ਨਾ, ਹੁਣ ਅਮੀਰ ਨਸ਼ਾ ਨਹੀਂ ਜ਼ਿਆਦਾ ਕਰ ਰਿਹਾ, ਗਰੀਬਾਂ ਦੇ ਜਵਾਕ ਬਾਹਲਾ ਕਰ ਰਹੇ ਆ।
ਹਾਂਜੀ, ਕਰ ਰਹੇ ਜੀ।
ਇਹ ਹੈਗੀ ਹੈ ਨਾ, ਸੱਚੀ ਗੱਲ ਹੈ ਨਾ ਵੀਰੇ?
ਹਾਂਜੀ, ਸੱਚੀ ਗੱਲ ਜੀ।
ਗਰੀਬਾਂ ਦੇ ਜਵਾਕਾਂ ਨੂੰ ਬਹੁਤ ਜ਼ਿਆਦਾ ਲਾਇਆ ਯਾਰ, ਗਰੀਬ ਸਿੱਖਾਂ ਦੇ ਜਿਹੜੇ ਜਾਣੀ ਕਿ ਪੰਜਾਬੀ ਬੋਲਦੇ ਆ, ਵਿੱਚ ਹਿੰਦੂ ਪਰਿਵਾਰ ਵੀ ਹੈਗੇ ਆ ਪੰਜਾਬੀ ਬੋਲਣ ਵਾਲੇ ਬਹੁਤ ਜ਼ਿਆਦੇ, ਪਰ ਨਾਲ ਉਹ ਵੀ ਰਗੜੇ ਜਾ ਰਹੇ ਆ। ਜਿਵੇਂ ਨਾ ਕੂੰਡੇ ਦੇ ਵਿੱਚ ਚਟਨੀ ਕੁੱਟੀ ਦੀ ਹੈ ਤੇ ਨਾਲ ਗੰਢਾ ਰਗੜਿਆ ਜਾਂਦਾ ਤੇ ਨਾਲ ਹੀ ਟਮਾਟਰ ਰਗੜਿਆ ਜਾਂਦਾ, ਉਹ ਕੰਮ ਹੋ ਰਿਹਾ। ਤੇ ਪੰਜਾਬ ਦੇ ਵਿੱਚ ਨਸ਼ਾ ਦਾ ਤਾਂ ਛੇਵਾਂ ਦਰਿਆ ਵਗ ਰਿਹਾ ਵੀਰੇ, ਹਨਾ?
ਹਾਂਜੀ, ਵਗ ਰਿਹਾ ਜੀ। ਇਹ ਨਸ਼ਾ ਖਤਮ ਕਰ ਦੂ ਜੀ ਪੰਜਾਬ ਨੂੰ।
ਨਹੀਂ, ਨਸ਼ਾ ਨਹੀਂ, ਜਿੰਨਾ ਮਰਜ਼ੀ ਜ਼ੋਰ ਲਾ ਲੈਣ ਬਾਈ, ਮੈਂ ਕਹਿ ਰਿਹਾ ਜਿੰਨਾ ਮਰਜ਼ੀ ਨਸ਼ਾ ਖਵਾ ਦੇਣ ਇਹਨਾਂ ਨੂੰ, ਇਹਨਾਂ ਦੇ ਵਿੱਚ ਜਿਹੜੀ ਚੈਨਿੰਗ ਆ ਨਾ, ਉਹ ਨਹੀਂ ਨਿਕਲਦੀ। ਇੱਕ ਕਲਾਕਾਰ ਨੇ ਕਿਹਾ ਸੀਗਾ, ਮੈਂ ਚੈਨਲ ਤੇ ਨਾਂ ਨਹੀਂ ਲੈਣਾ ਚਾਹੁੰਦਾ, ਉਹ ਚੈਨਿੰਗ ਪੰਜਾਬੀਆਂ ਦੇ ਵਿੱਚ ਪਈ ਹੋਈ ਹੈ ਤੇ ਦਸਵੇਂ ਪਾਤਸ਼ਾਹ ਦੀ ਪਾਈ ਹੋਈ ਹੈ। ਉਹ ਚੈਨਿੰਗ ਨਹੀਂ ਨਿਕਲਦੀ ਇਹਨਾਂ ਦੇ ਅੰਦਰੋਂ, ਭਾਵੇਂ ਦੀ ਵਾਲ ਕਟਾ ਕੇ ਤੁਰੇ ਫਿਰਨ, ਭਾਵੇਂ ਦੀ ਜਿਵੇਂ ਮਰਜ਼ੀ ਤੁਰੇ ਫਿਰਨ, ਪੰਜਾਬੀ ਪੰਜਾਬੀ ਹੈ। ਜਿੱਥੇ ਪੰਜਾਬੀ ਖੜ ਜਾਂਦਾ ਨਾ, ਉੱਥੇ ਕੋਈ ਖੜਦਾ ਨਹੀਂ ਹੈ।
ਨਹੀਂ ਬਾਈ ਜੀ, ਮੈਂ ਬਹੁਤ ਇਹੋ ਜਿਹੇ ਹਾਲਾਤਾਂ 'ਚ ਲੰਘਿਆ ਬਾਈ ਜੀ, ਪਰ ਜਿੱਥੋਂ ਤੱਕ ਕਿ ਮੈਂ ਕਹਿੰਦਾ ਪੰਜਾਬ ਖਤਮ ਹੋ ਜਾਊਗਾ ਪਰ ਨਸ਼ਾ ਨਹੀਂ ਖਤਮ ਹੋਣਾ ਬਾਈ ਜੀ।
ਇਵੇਂ ਹੀ ਹੈ ਨਾ ਜੀ।
ਆਪਣੇ ਨਸ਼ਾ ਖਤਮ ਹੋਣਾ ਹੀ ਨਹੀਂ।
ਜੇਲ੍ਹਾਂ ਦੇ ਵਿੱਚ ਨਸ਼ਾ ਪਹੁੰਚਦਾ, ਉਹ ਕਿਹੜੇ ਤਰੀਕੇ ਨਾਲ ਪਹੁੰਚਦਾ?
ਜੇਲ੍ਹਾਂ 'ਚ ਨਸ਼ਾ ਜੀ, ਜਿਹੜਾ ਤਾਂ ਹੈਗਾ ਪੈਸੇ ਵਾਲਾ ਬੰਦਾ, ਅਮੀਰ ਗੈਂਗਸਟਰ ਜਿਹਦਾ ਨਾਮ ਆ, ਉਹ ਤਾਂ ਜੀ ਫੈਂਕੇ ਕਰਵਾ ਲੈਂਦਾ।
ਹਾਂ, ਠੀਕ ਹੈ।
ਹੁਣ ਤੁਹਾਨੂੰ ਇਹ ਫੈਂਕੇ ਨਹੀਂ ਪਤਾ ਕਿੱਦਾਂ ਹੁੰਦੇ ਆ।
ਉਹ ਕਿਵੇਂ ਹੁੰਦੇ ਸਾਨੂੰ ਤਾਂ ਪਤਾ ਨਹੀਂ।
ਇਹ ਬਾਈ ਜੀ ਆਪਾਂ ਵੀ ਇੱਕ ਮੰਡਲ ਜਰਦਾ ਵਲੇਟ ਕੇ ਜਾਂ ਕੋਈ ਵੀ ਚੀਜ਼ ਸਿੱਟਣੀ ਆ, ਉਹਦੀ ਬੋਲਾਂ ਬਣਾ ਕੇ ਜੇਲ੍ਹ ਦੀ ਕੰਧ ਉੱਤੋਂ ਦੀ ਸਿੱਟੀਆਂ ਜਾਂਦੀਆਂ।
ਠੀਕ ਹੈ ਜੀ।
ਉਹ ਜਿਹੜਾ ਤਕੜਾ ਬੰਦਾ ਉਹਨੂੰ ਉਹੀ ਚੱਕੂਗਾ, ਉਹ ਜੇਲ੍ਹ ਦੀ ਬੰਦੀ ਕਰਾ ਦਿੰਦਾ ਉਸ ਟਾਈਮ, ਜਿਸ ਟਾਈਮ ਉਸਨੇ ਫੈਂਕਾ ਚੱਕਣਾ।
ਠੀਕ ਹੈ।
ਮਤਲਬ ਕਿ ਤਕੜੇ ਦਾ ਚੱਲਦਾ ਹੀ ਅੰਦਰ ਸਿੱਕਾ।
ਤਕੜੇ ਦਾ ਅੰਦਰ ਸਿੱਕਾ ਚੱਲਦਾ।
ਹਾਂਜੀ, ਤੇ ਉਹ ਫੈਂਕੇ ਬਾਅਦ 'ਚ ਚੱਕਦਾ, ਪਹਿਲਾਂ ਬੰਦੀ ਕਰਾ ਦਿੰਦਾ, ਬੋਲਾਂ ਚੱਕ ਲੈਂਦਾ, ਬੋਲਾਂ ਦੇ ਫੋਨ ਵੀ ਜਾਂਦੇ ਆ।
ਠੀਕ ਹੈ।
ਤਕੜੇ ਬੰਦੇ ਦਾ ਕੰਮ ਹੈ ਜੀ। ਤੇ ਜਿਹੜੇ ਮਾੜੇ ਬੰਦੇ ਜੀ, ਉਹ ਤਾਂ ਫਿਰ ਡਿੱਗੀ ਵਰਤਦੇ ਆ।
ਅੱਛਾ, ਡਿੱਗੀ ਕਿਵੇਂ?
ਡਿੱਗੀ ਹੁਣ ਤੁਹਾਨੂੰ ਕੀ ਦੱਸਾਂ ਜੀ, ਵੀ ਛੋਟਾ ਫੋਨ ਆ ਨਾ ਜਿਹੜਾ, ਇਹ ਡਿੱਗੀ 'ਚ ਲੋਟ ਹੋ ਜਾਂਦਾ ਜੀ, ਮਾੜਾ ਬੰਦਾ ਡਿੱਗੀ 'ਚ ਲਾਉਂਦਾ।
ਹਾਂ। ਅੱਛਾ, ਉਹ ਠੀਕ ਹੈ, ਠੀਕ ਹੈ।
ਡਿੱਗੀ ਮਤਲਬ ਸਮਝਦੇ ਆ ਗੱਲ।
ਉਹ ਸਮਝ ਗਿਆ, ਸਮਝ ਗਿਆ, ਸਮਝ ਗਿਆ ਮੈਂ, ਉਹ ਠੀਕ ਹੈ, ਠੀਕ ਹੈ।
ਹਾਂਜੀ।
ਉਹ ਜ਼ਿਆਦਾ ਨਾ ਬੋਲੋ ਕੁਛ। ਤੇ ਉੱਥੇ ਫਿਰ ਇੱਕ ਇਹ ਵੀਰੇ ਮੈਂ ਇੱਕ ਹੋਰ, ਉਹ ਜਿਹੜੀ ਆਪਣੀ ਫਰੌਤੀਆਂ ਅੰਦਰੋਂ ਲਈਆਂ ਜਾਂਦੀਆਂ
ਹਾਂਜੀ,
ਬਾਹਰ ਬੰਦੇ ਮਾਰਨ ਵਾਸਤੇ, ਜਿਵੇਂ ਆਪਣੇ ਦੋ ਕਲਾਕਾਰ ਮਾਰਤੇ, ਫਰੌਤੀਆਂ ਨਾਲ ਹੀ ਮਾਰੇ ਆ, ਉਹ ਕਿਹੜੇ ਤਰੀਕੇ ਨਾਲ ਹੁੰਦਾ ਕੰਮ ਇਹ?
ਉਹ ਫੋਨਾਂ 'ਤੇ ਕੰਟੈਕਟ ਹੁੰਦੇ ਜੀ, ਜਦ ਫੋਨ ਜਾ ਵੜੇ ਤਾਂ ਸਾਰਾ ਕੁਝ ਹੋ ਸਕਦਾ ਅੰਦਰ।
ਅੱਛਾ, ਫੋਨਾਂ ਤੇ ਕਨੈਕਟ ਹੁੰਦਾ।
ਫੋਨਾਂ 'ਤੇ ਜੀ।
ਠੀਕ ਹੈ। ਬਾਹਰ ਇਹਨਾਂ ਦੇ ਬੰਦੇ ਆ, ਯਾਨੀ ਕਿ ਜਿਵੇਂ ਤੁਸੀਂ ਹੁਣ ਬਾਹਰ,
ਹਾਂਜੀ, ਬਾਹਰ ਬਹੁਤ ਬੰਦੇ ਹੁੰਦੇ ਆ, ਵੀ ਗੱਲ ਮੰਨਣੀ ਪੈਂਦੀ ਆ।
ਗੱਲ ਮੰਨਣੀ, ਸਹੀ ਗੱਲ ਹੈ।
ਭਰਾਵਾਂ ਦੀ ਗੱਲ ਮੰਨਣੀ ਪੈਂਦੀ ਆ। ਕਈ ਲਾਲਚ ਹੁੰਦਾ ਪੈਸੇ ਦਾ ਕਿਸੇ ਨੂੰ, ਕਿਵੇਂ ਕੋਈ ਨਸ਼ੇ ਵਾਲਾ ਨਸ਼ੇ ਦਾ ਮਾਰਿਆ ਪਿਆ।
ਠੀਕ ਹੈ ਜੀ।
ਵੀ ਜੋ ਵੀ ਹੋਇਆ, ਮਰੇ ਆ ਜਾਂ ਮਾਰਿਆ, ਨੁਕਸਾਨ ਹੋਇਆ ਵੀ ਉਹ ਕਿਸੇ ਦੇ ਲਾਲਚ ਦੀ ਵਜ੍ਹਾ ਨਾਲ ਹੀ ਹੋਇਆ। ਲਾਲਚ ਕਰਕੇ ਬੰਦਾ ਵਿਕ ਜਾਂਦਾ।
ਹਾਂ, ਉਹ ਲਾਲਚ ਹੋ ਗਿਆ, ਸਹੀ ਗੱਲ ਹੈ। ਜਿਵੇਂ ਹੁਣ ਸਿੱਧੂ ਮੂਸੇ ਵਾਲਾ ਮਾਰਿਆ ਗਿਆ ਤੇ ਉਹ ਲਾਲਚ ਹੀ ਹੋ ਗਿਆ ਤੇ ਉਹ ਵਿਚਾਰਾ ਗਰੀਬ ਵਿਚਾਰਾ ਨਹੀਂ, ਮੈਂ ਗਰੀਬ ਤਾਂ ਨਹੀਂ ਕਹਿਣਾ ਚਾਹੁੰਦਾ, ਵੀ ਮਾਂ ਦਾ ਇਕਲੌਤਾ ਪੁੱਤ ਸੀ ਮਾਂ ਪਿਓ ਦਾ, ਤੇ ਉਹ ਮਾੜਾ ਹੋਇਆ ਜੀ।
ਹਾਂਜੀ। ਹਾਂਜੀ, ਉਹ ਲਾਲਚ ਨਾਲ। ਮਾਸੂਮ ਸੀ ਉਹ। ਮਾੜਾ ਜੀ,
ਨਹੀਂ ਕਰਿਆ ਹੋਇਆ ਤਾਂ ਮਾੜਾ ਹੀ ਹੈ।
ਬਹੁਤ ਮਾੜਾ ਜੀ। ਵੀ ਸਿੱਧੂ ਮੂਸੇਵਾਲਾ ਆਪਣੇ ਪੰਜਾਬ ਨੂੰ
ਇੱਕ ਨਵੀਂ ਲਹਿਰ ਦੇ ਰਿਹਾ ਸੀ,
ਨਵੀਂ ਲਹਿਰ ਦੇ ਰਿਹਾ ਸੀ, ਵੀ ਉਹ ਸੱਚ ਬੋਲ ਰਿਹਾ ਸੀ।
ਉਹ ਸੱਚ ਬੋਲ ਰਿਹਾ ਸੀ।
ਉਹ ਬਸ ਸੱਚ ਦੇ ਕਾਰਨ ਕਈ ਵੀ ਕਿਹੋ ਲੋਕਾਂ ਨੇ ਮਰਵਾ ਦਿੱਤਾ।
ਯਾਨੀ ਕਿ ਇੱਕ ਹਿਸਾਬ ਨਾਲ ਤਾਂ ਲੋਕਾਂ ਨੇ ਮਰਵਾ ਦਿੱਤਾ ਨਾ,
ਹਾਂਜੀ, ਸਿੱਧੂ ਮੂਸੇਵਾਲਾ ਆਪਣੇ ਪੰਜਾਬ ਦੀ ਆਉਣ ਵਾਲੀ ਲੀਡ ਸੀ ਜੀ।
ਆਉਣ ਵਾਲੀ ਲੀਡ ਸੀਗੀ ਵੀਰੇ। ਸਹੀ ਗੱਲ ਹੈ ਵੀਰੇ। ਬਹੁਤ ਉਹਦਾ ਜਦੋਂ ਯਾਦ ਆ ਜਾਂਦੀ ਨਾ ਮੈਨੂੰ ਵੀ, ਮੈਂ ਯਾਨੀ ਕਿ ਉਹ ਬਹੁਤ ਜ਼ਿਆਦਾ ਮਨ ਭਰਿਆ ਆਉਂਦਾ ਜੀ।
ਹਾਂਜੀ।
ਇੱਕ ਹਿਸਾਬ ਦਾ ਨਾ ਉਹ ਸੱਚ ਬਹੁਤ ਲਿਖਦਾ ਸੀ,
ਨਹੀਂ, ਸੱਚ ਲਿਖਿਆ ਜੀ ਬਾਈ ਨੇ।
ਬਹੁਤ ਜ਼ਿਆਦਾ ਸੱਚ ਲਿਖਿਆ ਉਹਨੇ। ਅਮੀਰ ਬੰਦਾ ਜਿਵੇਂ ਤੁਹਾਡੇ ਵਰਗੇ, ਉਹ ਤਾਂ ਮੀਟ ਵੀ ਖਾ ਲੈਂਦੇ ਆ, ਪਰ ਜਿਹੜੇ ਉੱਥੇ ਮੈਂ ਸੁਣਿਆ ਪਹਿਲਾਂ ਸੁਣਦੇ ਰਹੇ ਆ ਵੀ ਖਣੀ ਮਿੱਟੀ ਦੇ ਵਿੱਚ ਰੋਟੀਆਂ ਪਕਾ ਕੇ ਵੱਡੀਆਂ ਵੱਡੀਆਂ ਹੁੰਦੀਆਂ ਜੇਲ੍ਹ ਦੇ ਵਿੱਚ, ਸੋ ਐਂ ਮਿਲਦੀਆਂ ਕਹਿੰਦੇ ਜੇਲ੍ਹ ਦੀਆਂ ਰੋਟੀਆਂ ਖਾਣੀਆਂ ਬਹੁਤ ਔਖੀਆਂ ਹੁੰਦੀਆਂ।
ਨਹੀਂ ਨਹੀਂ ਜੀ, ਇਹ ਤਾਂ ਬਾਈ ਉਹ ਨਹੀਂ ਨਹੀਂ ਬਾਈ, ਇਹ ਉਹ ਲੋਕ ਕਹਿੰਦੇ ਆ ਗੱਲਾਂ ਜਿਨ੍ਹਾਂ ਨੇ ਜੇਲ੍ਹ ਦੇਖੀ ਨਹੀਂ।
ਅੱਛਾ, ਜਿਨ੍ਹਾਂ ਨੇ ਜੇਲ੍ਹ ਦੇਖੀ।
ਜੇਲ੍ਹ 'ਚ ਬਹੁਤ ਵਧੀਆ ਪ੍ਰਬੰਧ ਆ, ਆਪਦੇ ਸਿਰ 'ਤੇ ਆ ਬੰਦੇ ਦੇ ਰਹਿਣ ਬਹਿਣਾ, ਸਾਰਾ ਕੁਛ ਆਪਦੇ ਸਿਰ 'ਤੇ ਆ, ਰੋਟੀ ਪਾਣੀ ਦਾ।
ਠੀਕ ਹੈ ਵੀਰੇ।
ਇੱਕ ਆਹ ਚੱਕੀਆਂ ਦੀ ਤੁਸੀਂ ਗੱਲ ਸੁਣੀ ਨਹੀਂ ਜੇਲ੍ਹਾਂ 'ਚ ਵੀ ਚੱਕੀਆਂ।
ਹਾਂ, ਚੱਕੀਆਂ ਕਿਵੇਂ ਵੀ ਇੱਕ ਚੱਕੀਆਂ ਪੀਂਹਦੇ ਆ ਕਹਿੰਦੇ ਜੇਲ੍ਹਾਂ ਦੇ ਵਿੱਚ।
ਨਹੀਂ ਨਹੀਂ ਬਾਈ, ਚੱਕੀਆਂ ਗਲਤ ਹੈ।
ਠੀਕ ਹੈ।
ਇਹ ਫਿਲਮਾਂ ਵੇਖ ਲਈਆਂ ਹੋਣੀਆਂ ਜੀ ਉਹਨਾਂ ਨੇ।
ਹਾਂ ਹਾਂ, ਨਹੀਂ ਮੈਂ ਸੁਣਿਆ ਵੀਰੇ ਵੀ ਪਹਿਲਾਂ ਆਪਾਂ ਗੱਲਾਂ ਸੁਣਦੇ ਰਹੇ ਨਾ।
ਆਹ ਫਿਲਮ ਮਰਦ ਤਾਂ ਨਹੀਂ ਨਹੀਂ ਬਾਈ, ਮਰਦ ਤਾਂਗਾ ਫਿਲਮ ਵੇਖ ਕੇ ਨਾ ਸੀਨ ਦੱਸੀ ਜਾਂਦੇ ਲੋਕ, ਇਹ ਸੀਨ ਇੱਦਾਂ ਦੇ ਹੈ ਨਹੀਂ ਗੇ।
ਹਾਂ, ਠੀਕ ਹੈ,
ਚੱਕੀ ਉਸ ਚੀਜ਼ ਨੂੰ ਕਿਹਾ ਜਾਂਦਾ, ਮਤਲਬ ਕਿ ਜਿੱਥੇ ਆਪਾਂ ਉਨੀ ਕੁ ਜਗ੍ਹਾ 'ਚ ਹੀ ਪੈਣਾ, ਉੱਥੇ ਲੈਟਰਿੰਗ ਬਾਥਰੂਮ ਉੱਥੇ ਹੀ ਆਪਣਾ ਸਿਸਟਮ ਆ ਸਾਰਾ, ਪੈਣ ਦੀ ਜਗ੍ਹਾ ਇਕੱਲੀ ਚੱਕੀ ਉਸ ਚੀਜ਼ ਨੂੰ ਕਿਹਾ ਜਾਂਦਾ।
ਠੀਕ ਹੈ। ਅੱਛਾ, ਕੱਲੀ ਪੈਣ ਵਾਲੀ ਜਗ੍ਹਾ ਜਿਹੜੀ ਉਹਨੂੰ ਚੱਕੀ ਕਿਹਾ ਜਾਂਦਾ।
ਮਤਲਬ ਵੀ ਆਪਾਂ ਜਿੰਨੇ ਥਾਂ 'ਚ ਪੈ ਸਕਦੇ ਹਾਂ, ਆਪਾਂ ਉਨੇ ਥਾਂ 'ਚ ਹੀ ਕਵਰ ਰਹਿਣਾ।
ਠੀਕ ਹੈ, ਠੀਕ ਹੈ।
ਉੱਥੇ ਲੈਟਰਿੰਗ ਬਾਥਰੂਮ ਰੋਟੀ ਪਾਣੀ ਆਪਣਾ ਉੱਥੇ ਆਉਣਾ, ਚੱਕੀ ਇਸ ਚੀਜ਼ ਨੂੰ ਕਿਹਾ ਜਾਂਦਾ।
ਵੀ ਬਾਥਰੂਮ ਤੇ ਲੈਟਰੀਨਾਂ ਵੀ ਵਧੀਆ ਬਣੀਆਂ ਹੋਈਆਂ।
ਹਾਂਜੀ, ਬਹੁਤ ਵਧੀਆ, ਐਂ ਤਾਂ ਪ੍ਰਬੰਧ ਬਹੁਤ ਵਧੀਆ, ਬਾਕੀ ਰਹਿਣਾ ਬਹਿਣਾ ਆਪਦੇ ਸਿਰ 'ਤੇ ਬੰਦੇ ਦਾ।
ਕਈ ਵਾਰੀ ਤੁਹਾਡੇ ਕਿਤੇ ਤੁਹਾਡੇ ਜੇਲ੍ਹ ਦੇ ਵਿੱਚ ਮਾੜੇ ਹਾਲਾਤ ਬਣੇ ਹੋਣ, ਕਈ ਵਾਰੀ ਕਿਤੇ ਕੋਈ ਪ੍ਰੋਬਲਮ ਵੱਡੀ ਆਈ ਹੋਵੇ, ਕੋਈ ਹੈ ਯਾਦ ਤੁਹਾਡੇ?
ਪ੍ਰੋਬਲਮ ਜੀ 2016 'ਚ ਆਈ ਸੀ ਆਪਾਂ ਨੂੰ। 2016 'ਚ ਮੈਂ ਫਰੀਦਕੋਟ ਆਪਣੀ ਸੈਂਟਰਲ ਜੇਲ੍ਹ 'ਚ ਸੀਗਾ।
ਠੀਕ ਹੈ ਜੀ,
ਉਹ 'ਚ ਸਾਨੂੰ 8 ਕੁ ਦਿਨ ਦਿੱਕਤ ਆਈ ਸੀਗੀ ਵੀ ਟੁੱਲੂ ਹੋ ਗਿਆ ਸੀ ਅੰਦਰ, ਆਪਸ ਵਿੱਚ ਗਰੁੱਪ ਦੀ ਲੜਾਈ ਹੋ ਗਈ ਸੀ ਉਦੋਂ।
ਠੀਕ ਹੈ। ਨਹੀਂ, ਟੁੱਲੂ ਟੁੱਲੂ ਕੀ ਹੁੰਦਾ?
ਟੁੱਲੂ ਮਤਲਬ ਕਿ ਆਪਸ ਵਿੱਚ ਲੜਾਈ ਹੋ ਜੇ ਗਰੁੱਪ ਦੀ, ਜ਼ਿਆਦਾ ਨੁਕਸਾਨ ਹੋ ਜੇ।
ਅੱਛਾ, ਲੜਾਈ ਆਪਸ ਵਿੱਚ। ਠੀਕ ਹੈ ਵੀਰੇ।
ਮਤਲਬ ਕਿ ਉਦੋਂ ਲਾਰੈਂਸ ਗਰੁੱਪ ਸੀ।
ਅੱਛਾ,
ਲਾਰੈਂਸ ਆਪਣੇ ਫਰੀਦਕੋਟ ਜੇਲ੍ਹ 'ਚ ਸੀ ਸੈਂਟਰਲ 'ਚ।
ਕਿਹੜੇ ਕਿਹੜੇ ਗਰੁੱਪ ਦੀ ਲੜਾਈ ਹੋਈ ਸੀ?
ਬੰਬੀਹਾ ਗਰੁੱਪ ਦੀ ਅਤੇ ਲਾਰੈਂਸ ਗਰੁੱਪ ਦੀ।
ਅੱਛਾ, 2016 ਦੇ ਵਿੱਚ ਤੂੰ ਉੱਥੇ ਸੀਗਾ ਉਦੋਂ, ਹੈਂ?
ਹਾਂਜੀ, 16 'ਚ ਟੁੱਲੂ ਹੋਇਆ ਸੀ ਉਸ ਟਾਈਮ। ਹਾਂਜੀ।
ਠੀਕ ਹੈ, ਜਦੋਂ ਲੜਾਈ ਹੋਈ ਹੈ।
ਹਾਂਜੀ।
ਆਪਣੇ ਜਦੋਂ ਤੁਹਾਡੀ ਲੜਾਈ ਹੋ ਗਈ ਸੀਗੀ ਤੇ ਉਹਨਾਂ ਦੀਆਂ ਜਦੋਂ ਸੱਟਾਂ ਪੇਟਾਂ ਵੱਜ ਗਈਆਂ, ਜਾਣੀ ਕਿ ਉਹਨਾਂ ਦਾ ਇਲਾਜ ਫਿਰ ਕਿੱਥੋਂ ਹੁੰਦਾ ਹੈ?
ਹਾਂਜੀ।
ਹਾਂਜੀ, ਉਹ 'ਚ ਵੀ ਸਾਡਾ ਵੀ ਨੁਕਸਾਨ ਹੁੰਦਾ, ਵੀ ਸਾਡੇ ਐਂਟੀ ਬੰਦਿਆਂ ਦਾ ਨੁਕਸਾਨ ਹੁੰਦਾ। ਉਹਦਾ ਟਰੀਟਮੈਂਟ ਇਕੱਠਿਆਂ ਦਾ ਕੀਤਾ ਜਾਂਦਾ ਵੀ ਉਹ ਜੇਲ੍ਹ 'ਚ ਹੀ ਹਸਪਤਾਲ ਹੈਗਾ, ਸਹੂਲਤ ਹੈ ਵਧੀਆ।
ਠੀਕ। ਨਹੀਂ, ਜੇਲ੍ਹ ਦੇ ਵਿੱਚ ਵੀ ਹਸਪਤਾਲ ਹੈਗਾ?
ਹਾਂਜੀ, ਜੇ ਹਸਪਤਾਲ ਨਾ ਹੁੰਦਾ ਤਾਂ ਆਪਣੀ ਅੱਧੀ ਜੇਲ੍ਹ ਖਾਲੀ ਹੋ ਜਾਂਦੀ ਬਾਈ ਜੀ।
ਨਹੀਂ, ਉਹ ਕਿਵੇਂ ਵੀਰੇ?
ਬਾਈ ਜੀ, ਜੀਭ ਵਾਲੀਆਂ ਗੋਲੀਆਂ ਹਸਪਤਾਲ 'ਚ ਹੀ ਮਿਲਦੀਆਂ, ਨਹੀਂ ਤਾਂ ਆਪਣੀ ਅੱਧੀ ਜੇਲ੍ਹ ਖਾਲੀ ਹੋ ਜਾਂਦੀ।
ਅੱਛਾ, ਉਹਦੇ ਵਿੱਚੋਂ ਵੀ ਅੰਦਰੋਂ ਹੀ ਮਿਲਦੀਆਂ। ਅੱਛਾ, ਜੀਭ ਵਾਲੀਆਂ ਗੋਲੀਆਂ ਹੀ ਮਿਲਦੀਆਂ ਉੱਥੇ।
ਹਾਂਜੀ ਹਾਂਜੀ।
ਠੀਕ ਹੈ ਵੀਰੇ। ਤੇ ਜੇ ਜਿਵੇਂ ਹੁਣ ਜ਼ਿਆਦਾ ਸੱਟਾਂ ਵੱਜ ਜਾਂਦੀਆਂ ਕਈ ਵਾਰੀ, ਤੁਸੀਂ ਜ਼ਿਆਦਾ ਲੜਾਈ ਹੋ ਗਈ, ਮੰਨ ਲਓ 16 ਦੀ ਲੜਾਈ ਵਾਹਵਾ ਹੋਈ ਸੀ ਮੈਂ ਸੁਣਿਆ ਨਾ,
ਹਾਂਜੀ, ਉਹ ਵੀ ਸਾਡੇ ਅੱਧੇ ਬੰਦੇ ਵੀ।
ਉਹ ਫਿਰ ਕਿੱਥੋਂ ਇਲਾਜ ਬਾਹਰੋਂ ਕਰਾਉਂਦੇ ਆ?
ਹਾਂਜੀ, ਫਰੀਦਕੋਟ ਮੈਡੀਕਲ ਵੀ ਰਹੇ ਆ, PGI ਵੀ ਰਹੇ ਆ ਅੱਧੇ ਕੁ।
ਅੱਛਾ, ਮੈਡੀਕਲ PGI ਵੀ ਰਹੇ ਆ, ਠੀਕ।
ਹਾਂਜੀ।
ਹੋਰ ਕੋਈ ਆਪਣੀ ਜ਼ਿੰਦਗੀ ਦੇ ਬਾਰੇ ਕੁਝ ਦੱਸਣਾ ਚਾਹੁੰਦੇ ਹੋ ਤੁਸੀਂ?
ਜ਼ਿੰਦਗੀ ਦਾ ਹੀ ਮੈਂ ਤਾਂ ਵੀ ਇੱਕ ਹੀ ਸਿੱਖਿਆ ਦੇਣੀ ਚਾਹੁੰਦਾ ਆਉਣ ਵਾਲੇ ਵੀਰਾਂ ਨੂੰ ਵੀ ਇਹੋ ਜਿਹੇ ਕੰਮਾਂ ਤੋਂ ਬਚੇ ਰਹੋ, ਇਹ 'ਚ ਬਹੁਤ ਜ਼ਿਆਦਾ ਨੁਕਸਾਨ ਆ।
ਹਾਂ, ਕੋਈ ਹਾਂ,
ਆਪਦਾ ਪੜ੍ਹ ਲਿਖ ਕੇ ਚੰਗੇ ਕੰਮ ਲੱਗੋ, ਇਸ ਕੰਮ 'ਚ ਕੋਈ ਫਾਇਦਾ ਨਹੀਂ, ਇਹ ਗਲਤ ਆ, ਇਹਦਾ ਰਾਹ ਮੌਤ ਆ।
ਠੀਕ ਹੈ ਜੀ। ਸਾਡੇ ਸਰੋਤਿਆਂ ਨੂੰ ਕੋਈ ਹੋਰ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਮੈਂ ਤਾਂ ਕਹਿੰਦਾ ਬਾਈ ਵੀ ਜਿਹੋ ਜਿਹੀ ਸਾਡੀ ਜ਼ਿੰਦਗੀ ਆ, ਇਹੋ ਜਿਹੀ ਜ਼ਿੰਦਗੀ ਕਿਸੇ ਵੀਰ ਦੀ ਨਾ ਹੋਵੇ ਅਤੇ ਸਾਰੇ ਖੁਸ਼ੀ ਰਹਿਣ ਭਰਾ। ਜਦੋਂ ਵੀ ਲੋੜ ਹੋਵੇ ਕੋਈ, ਆਪਣਾ ਨਾਮ ਹੈਗਾ ਸ਼ੈਰੀ, ਅਤੇ ਸਰਚ ਕਰ ਲਓ ਜੀ।
ਧੰਨਵਾਦ ਜੀ ਤੁਹਾਡਾ। ਹਾਂਜੀ ਮਿੱਤਰੋ, ਇਹੋ ਜਿਹੇ ਕੰਮਾਂ ਤੋਂ ਬਚੋ। ਗੈਂਗਸਟਰ ਦੀ ਜ਼ਿੰਦਗੀ ਬਹੁਤ ਭੈੜੀ ਹੁੰਦੀ ਹੈ, ਜਿਵੇਂ ਤੁਸੀਂ ਸੁਣਿਆ, ਕਿਉਂਕਿ ਜਿਹੜੀ ਜ਼ਿੰਦਗੀ ਆਮ ਜ਼ਿੰਦਗੀ ਹੈ ਨਾ, ਕੰਮ ਕਰਕੇ ਆਪਦੇ ਪਰਿਵਾਰ ਦੇ ਵਿੱਚ ਲੰਘਾਉਣੀ, ਉਹੀ ਜ਼ਿੰਦਗੀ ਵਧੀਆ ਹੁੰਦੀ ਹੈ ਬਈ। ਇਹੋ ਜਿਹੀ ਜ਼ਿੰਦਗੀ ਜਿਉਣ ਤੋਂ ਗੁਰੇਜ਼ ਕਰੋ, ਦੂਰ ਰਹੋ। ਤੇ ਆਪਣੇ ਜੇ ਵੀਡੀਓ ਵਧੀਆ ਲੱਗੀ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਰੇ। ਧੰਨਵਾਦ ਜੀ।